ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ 24 ਕੁੰਡੇ ਪਾਏ ਆ ਤੇ 10 10 ਕੁੰਡਿਆਂ ਦਾ ਡਿਜ਼ਾਈਨ ਹੈ ਜੀ। 8 8 ਕੁੰਡਿਆਂ ਦਾ ਡਿਜ਼ਾਈਨ ਹੈ ਤੇ 2 2 ਕੁੰਡੇ ਆਪਾਂ ਵਿੱਚ ਗੈਪ ਵਾਸਤੇ ਉਲਟੇ ਬਣਾਵਾਂਗੇ ਸਿੱਧੇ ਪਾਸੇ ਤੋਂ, ਤੇ 2 ਕੁੰਡੇ ਤੇ 8 ਕੁੰਡੇ, 10 ਕੁੰਡੇ ਬਣ ਗਏ। 10 10 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਆਪਾਂ ਡਿਜ਼ਾਈਨ ਬਣਾ ਸਕਦੇ ਹਾਂ। ਡਿਜ਼ਾਈਨ ਬਹੁਤ ਸੋਹਣਾ ਬਣਦਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬੱਚਿਆਂ ਵਾਸਤੇ, ਫਰਾਕ ਬਣਾਓ, ਕੁਛ ਵੀ ਬਣਾਓ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ ਜੀ। ਤੇ ਹੋਰ ਜੀ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਤਾਂ ਜੋ ਮੇਰੀ ਵੀਡੀਓ ਆਪ ਤੱਕ ਪਹੁੰਚ ਸਕੇ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਆਪਾਂ ਕੁੰਡੇ ਹੀ ਪਾਏ ਆ ਇਕੱਲੇ, ਆਪਣੀ ਉਲਟੀ ਰੋ ਹੈ, ਇਹਨੂੰ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਇਹ ਸਾਰੀ ਆਪਾਂ ਉਲਟੀ ਬਣਾਉਣੀ ਹੈ, ਕੋਈ ਆਪਾਂ ਇਹਦੇ 'ਚ ਡਿਜ਼ਾਈਨ ਨਹੀਂ ਪਾਉਣਾ। ਤੇ ਹੋਰ ਜੀ, ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਆਪਾਂ ਪੂਰੀ ਸਿਲਾਈ ਬਣਾ ਲਈ ਆ ਉਲਟੀ। ਆਪਾਂ ਕੁੰਡਾ ਤਾਰਾਂਗੇ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਧਾਗਾ ਪਿੱਛੇ ਰੱਖਾਂਗੇ। ਇਸ ਤਰ੍ਹਾਂ ਕਰਕੇ 8 ਕੁੰਡੇ ਆਪਾਂ ਅੱਗੇ ਫੇਰ ਉਲਟੇ ਬਣਾਵਾਂਗੇ। ਸਿੱਧਾ ਪਾਸਾ ਇਹ। 8 ਕੁੰਡੇ ਆਪਣੇ ਹੋ ਗਏ।
ਆਹ ਹੋ ਗਏ ਜੀ 2 ਕੁੰਡੇ, ਇਹਨੂੰ ਛੱਡ, ਆਹ ਤਾਂ ਆਪਾਂ ਵਧਾਇਆ 2 4 6 8। ਇੱਥੇ ਫਿਰ ਆਪਾਂ ਧਾਗਾ ਪਿੱਛੇ ਕਰਾਂਗੇ, 2 ਕੁੰਡੇ ਫਿਰ ਉਲਟੇ ਬਣਾਵਾਂਗੇ। ਇਹ ਆਪਣਾ ਡਿਜ਼ਾਈਨ ਸਟਾਰਟ ਹੋ ਗਿਆ ਜੀ। ਜੇ ਆਪਾਂ ਕੋਟੀ ਸਵੈਟਰ ਬਣਾਉਣਾ ਪੂਰਾ ਤਾਂ ਆਪਾਂ ਪਹਿਲਾਂ ਬਾਰਡਰ ਬਣਾ ਕੇ ਫਿਰ ਆਪਾਂ ਇਸ ਤਰ੍ਹਾਂ ਡਿਜ਼ਾਈਨ ਸਟਾਰਟ ਕਰ ਸਕਦੇ ਹਾਂ। ਇੱਥੇ ਵੀ ਆਪਾਂ 2 ਕੁੰਡੇ ਆ ਛੱਡ ਕੇ 2 4 6 8 ਧਾਗਾ ਪਿੱਛੇ ਰੱਖਾਂਗੇ ਆਪਾਂ, 2 ਕੁੰਡੇ ਫਿਰ ਆਪਾਂ ਉਲਟੇ ਬਣਾ ਲਵਾਂਗੇ, ਇੱਕ ਕੁੰਡਾ ਸਿੱਧਾ। ਉਲਟੀ ਰੋ ਆਪਾਂ ਪੂਰੀ ਇਸ ਤਰ੍ਹਾਂ ਉਲਟੀ ਬਣਾਵਾਂਗੇ। ਇਹਦੇ 'ਚ ਆਪਾਂ ਕੋਈ ਉਹ ਨਹੀਂ ਕਰਨਾ, ਕੁੰਡੇ ਨਹੀਂ ਬਣਾਉਣੇ ਜਿਹੜੇ ਆਪਾਂ ਉਲਟੇ ਬਣਾਏ ਸਿੱਧੇ ਪਾਸੇ, ਸੌਰੀ, ਜਿਹੜੇ ਆਪਾਂ ਆਹ 8 ਕੁੰਡੇ ਉਲਟੇ ਬਣਾਏ ਸੀਗੇ ਉੱਧਰ, ਇੱਧਰੋਂ ਆਪਾਂ ਸਿੱਧੇ ਬਣਾ ਲੈਣੇ ਆ। ਕਾਹਲੀ ਕਾਹਲੀ 'ਚ ਭੁੱਲ ਜਾਂਦੇ ਹਾਂ। 8 ਕੁੰਡੇ ਆਪਾਂ ਸਿੱਧੇ ਬਣਾ ਲਏ ਇੱਧਰੋਂ, 2 4 6 8 ਧਾਗਾ ਅੱਗੇ ਕਰਾਂਗੇ, 4 ਕੁੰਡੇ ਆਪਾਂ ਉਲਟੇ ਬਣਾ ਲਾਂਗੇ। 2 ਕੁੰਡੇ ਜਿਹੜੇ ਆਪਾਂ ਉੱਧਰ ਬਣਾਏ ਸੀ, ਇੱਕ ਇੱਕ ਵਧਾਇਆ ਸੀਗਾ, ਧਾਗਾ ਪਿੱਛੇ ਕਰਕੇ 8 ਕੁੰਡੇ ਸਿੱਧੇ ਬਣਾ ਲਾਂਗੇ। ਹੁਣ ਆਪਾਂ ਸਿੱਧੇ ਪਾਸੇ ਆ ਗਏ, 2 ਕੁੰਡੇ ਉਲਟੇ ਬਣਾਵਾਂਗੇ। ਜਿਹੜਾ ਆਹ ਕੁੰਡਾ ਆਪਾਂ ਵਧਾਇਆ ਸੀਗਾ ਪਹਿਲਾਂ, ਇਹਨੂੰ ਆਪਾਂ ਸਿੱਧਾ ਬਣਾ ਲਾਂਗੇ। ਇੱਥੇ ਆਪਾਂ ਧਾਗਾ ਅੱਗੇ ਕਰਾਂਗੇ ਤਾਂ ਇਸ ਤਰ੍ਹਾਂ ਕਰਕੇ ਆਪਾਂ ਇੱਕ ਕੁੰਡਾ ਫਿਰ ਵਧਾ ਲਾਂਗੇ। ਪਹਿਲਾਂ ਹੁਣ ਆਪਣੀਆਂ 2 ਸਲਾਈਆਂ ਹੋ ਗਈਆਂ ਇੱਥੇ ਉਲਟੀਆਂ, ਆਹ ਸਿਲਾਈ ਆਪਾਂ ਸਿੱਧੀ ਬਣਾਵਾਂਗੇ। 8 ਕੁੰਡੇ ਹੁਣ ਆਪਾਂ ਸਿੱਧੇ ਬਣਾਵਾਂਗੇ ਸਿੱਧੇ ਪਾਸੇ।
ਇੱਥੇ ਆਪਾਂ ਧਾਗਾ ਅੱਗੇ ਕਰਾਂਗੇ ਤੇ ਆਹ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਇਸ ਤਰ੍ਹਾਂ ਵਧਾਉਣਾ ਆਪਾਂ, ਇਹਦੇ ਵਿਚਲੇ ਪਾਸੇ ਨੂੰ ਵਧਾਉਣਾ ਹੈ। ਆਹ ਆਪਾਂ ਕੁੰਡਾ ਪਹਿਲਾਂ ਬਣਾਇਆ ਸਿੱਧਾ, ਆਹ ਆਪਾਂ ਲਾਸਟ 'ਤੇ ਬਣਾਇਆ। ਦੋ ਕੁੰਡੇ ਉਲਟੇ ਬਣਾ ਲਾਂਗੇ। ਆਹ ਉਹੀ ਕੁੰਡਾ ਆ ਗਿਆ ਜੀ, ਇਹਨੂੰ ਆਪਾਂ ਪਹਿਲਾਂ ਧਾਗਾ ਪਿੱਛੇ ਕਰਕੇ ਸਿੱਧਾ ਬਣਾ ਲਾਂਗੇ, ਫਿਰ ਇੱਥੇ ਵਲ ਪਾ ਕੇ 8 ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਇਹ ਆਪਣਾ ਉਹੀ ਡਿਜ਼ਾਈਨ ਹੈ ਜਿਹੜਾ ਆਪਾਂ ਪਹਿਲਾਂ ਬਣਾਇਆ। ਇੱਥੇ ਆਪਾਂ ਧਾਗਾ ਅੱਗੇ ਕਰਾਂਗੇ, ਆਹ ਕੁੰਡਾ ਸਿੱਧਾ ਬਣਾ ਲਾਂਗੇ, ਦੋ ਕੁੰਡੇ ਉਲਟੇ। 1, 2, 3, 4 ਕੁੰਡੇ ਆਪਾਂ ਸਿੱਧੇ ਬਣਾ ਲਏ, ਇੱਕ ਕੁੰਡਾ ਤਾਰ ਕੇ। ਹੁਣ ਜਿਹੜੇ ਆਪਣੇ 8 ਕੁੰਡੇ ਆ, ਇਹਨੂੰ ਅਸੀਂ ਇਸ ਤਰ੍ਹਾਂ ਡਬਲ ਵਲ ਪਾ ਕੇ ਬਣਾ ਲਾਂਗੇ। ਜਿਹੜੇ 8 ਕੁੰਡੇ ਅਸੀਂ ਬਣਾਏ ਵਿੱਚ, ਉਹਨਾਂ ਨੂੰ ਅਸੀਂ ਡਬਲ ਵਲ ਪਾ ਕੇ ਬਣਾ ਲਾਂਗੇ ਉਲਟੀ ਸਾਈਡ ਤੋਂ। 8 ਕੁੰਡੇ ਹੋ ਗਏ ਸਾਡੇ, 2, 4, 6, 8। ਆਹ ਕੁੰਡੇ ਆਪਾਂ ਇੱਕ ਇੱਕ ਕਰਕੇ 6 ਕੁੰਡੇ ਆ, 2, 3, 4, 5, 6। ਸਾਈਡਾਂ 'ਤੇ ਸਾਡੇ 4 4 ਕੁੰਡੇ ਆ, ਇੱਥੇ ਸਾਡੇ 6 ਕੁੰਡੇ ਆ। ਅਗਲੇ 8 ਕੁੰਡੇ ਫੇਰ ਅਸੀਂ ਡਬਲ ਵਲ ਪਾ ਕੇ ਬਣਾ ਲਾਂਗੇ। ਇੱਥੇ ਵੀ ਸਾਡੇ ਕੋਲ 4 ਕੁੰਡੇ ਸਿੱਧੇ ਉਲਟੇ ਬਣਾ ਲਾਂਗੇ। ਲਾਸਟ ਦਾ ਕੁੰਡਾ ਸਾਡਾ। ਅੱਗੇ ਫੇਰ ਅਸੀਂ 2 ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਕੇ 2 ਕੁੰਡੇ ਸਿੱਧੇ, ਇੱਥੇ ਅਸੀਂ ਫਿਰ ਧਾਗਾ ਅੱਗੇ ਕਰਾਂਗੇ। ਧਾਗਾ ਧਿਆਨ ਨਾਲ ਦੇਖੋ ਜੀ, ਇੱਥੇ ਅਸੀਂ ਅੱਗੇ ਹੀ ਕਰਨਾ, ਇਹ ਅਸੀਂ ਵਲ ਫੇਰ ਪਾਉਣਾ ਉੱਪਰ। ਹੁਣ ਜਿਹੜੇ ਅਸੀਂ 8 ਕੁੰਡਿਆਂ 'ਤੇ ਵਲ ਪਾਏ, ਇਹਨਾਂ ਨੂੰ ਅਸੀਂ ਇਸ ਤਰ੍ਹਾਂ ਕਰਕੇ ਵਲ ਇਹਨਾਂ ਦਾ ਉਤਾਰ ਲੈਣਾ। ਫਿਰ ਇਹਨਾਂ ਨੂੰ ਇਸ ਸਿਲਾਈ 'ਤੇ ਲਵਾਂਗੇ। ਇਹਨੂੰ ਅਸੀਂ ਇੱਕ ਵਾਰੀ ਬਣਾਉਣਾ ਹੈ, ਸਾਰੇ ਛੱਡ ਦਾਂਗੇ ਕੁੰਡੇ। ਇੱਥੇ ਫਿਰ ਧਾਗਾ ਅੱਗੇ ਕਰਾਂਗੇ, 2 ਕੁੰਡੇ ਸਿੱਧੇ, 2 ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਫਿਰ 2 ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ। 8 ਕੁੰਡਿਆਂ ਦਾ ਵਲ ਲਾਵਾਂਗੇ ਅਸੀਂ ਤੇ ਇਹਨੂੰ ਇਸ ਤਰ੍ਹਾਂ ਸਿਲਾਈ 'ਤੇ ਲੈ ਲਾਂਗੇ। ਫਿਰ ਦੂਜੀ ਸਿਲਾਈ 'ਚ ਪਾਵਾਂਗੇ, ਧਾਗਾ ਇੱਧਰ ਰੱਖਾਂਗੇ ਤੇ ਇਹਨੂੰ ਇਸ ਤਰ੍ਹਾਂ ਇੱਕ ਵਾਰੀ 'ਚ ਬਣਾ ਕੇ ਲਾ ਦਾਂਗੇ। ਫਿਰ ਧਾਗਾ ਅੱਗੇ ਕਰਕੇ 2 ਕੁੰਡੇ ਸਿੱਧੇ, 2 ਕੁੰਡੇ ਉਲਟੇ। ਇੱਥੇ ਸਾਡੇ ਕੋਲੇ ਹੁਣ 2, 4, 6 ਤੇ 1 7 ਕੁੰਡੇ ਆ ਜੀ। ਚਾਹੀਦੇ ਸਾਨੂੰ 8-8 ਕੁੰਡੇ ਆ। ਆਹ ਕੁੰਡੇ ਅਸੀਂ ਸਾਰੇ ਉਲਟੇ ਬਣਾ ਲਵਾਂਗੇ। ਹੁਣ ਅਸੀਂ ਆਹ ਵਾਲਾ ਕੁੰਡਾ ਜਿਹੜਾ ਇੱਧਰ ਇੱਧਰ ਵਲ ਪਾਇਆ ਹੋਇਆ, ਇਹਨੂੰ ਚੱਕ ਕੇ ਇਸ ਤਰ੍ਹਾਂ ਇੱਕ ਕੁੰਡਾ ਬਣਾ ਲਵਾਂਗੇ ਇਹਦਾ। ਫਿਰ ਅਸੀਂ ਆਹ ਕੁੰਡਾ ਜਿਹੜਾ ਜਿਹਦੇ ਦਾ ਅਸੀਂ 7 ਕੁੰਡਿਆਂ ਦਾ ਇੱਕ ਕੁੰਡਾ ਬਣਾਇਆ ਸੀ 8 ਦਾ, ਉਹਨੂੰ ਬਣਾ ਲਾਂਗੇ। ਇਹਨੂੰ ਅਸੀਂ ਫਿਰ ਤੋਂ ਬਣਾਵਾਂਗੇ। ਹੁਣ ਸਾਡੇ ਇੱਥੇ 8 ਕੁੰਡੇ ਪੂਰੇ ਹੋ ਗਏ ਜੀ। 2, 4, 6, 8। ਇੱਕ ਕੁੰਡਾ ਸਾਡੇ ਕੋਲ ਘੱਟ ਆ, ਉਹ ਅਸੀਂ ਇਸ ਤਰ੍ਹਾਂ ਪੂਰਾ ਕਰ ਲੈਣਾ। ਧਿਆਨ ਨਾਲ ਦੇਖ ਲਿਓ। ਹੁਣ ਆਹ ਉੱਤੇ ਪਿਆ ਜੀ ਵਲ ਆਇਆ ਹੋਇਆ, ਇਹਨੂੰ ਅਸੀਂ ਪਹਿਲਾਂ ਨਹੀਂ ਬਣਾਉਣਾ ਇਸ ਕੁੰਡੇ ਨੂੰ, ਪਹਿਲਾਂ ਅਸੀਂ ਇਸ ਨੂੰ ਇੱਕ ਵਾਰੀ ਬਣਾਉਣਾ, ਫਿਰ ਅਸੀਂ ਆਹ ਕੁੰਡਾ ਬਣਾਉਣਾ। ਇਸ ਕੁੰਡੇ ਨੂੰ ਅਸੀਂ ਦੁਬਾਰਾ ਫੇਰ ਬਣਾ ਲੈਣਾ, ਸਾਡਾ ਇੱਕ ਕੁੰਡਾ ਪੂਰਾ ਹੋ ਜਾਊਗਾ।
ਇਸ ਤਰ੍ਹਾਂ ਬਣਦਾ ਜੀ ਡਿਜ਼ਾਈਨ ਸਾਡਾ ਇਹ। ਉੱਤੇ ਅਸੀਂ ਹੁਣ ਆਹੀ ਸਲਾਈਆਂ ਫੇਰ ਕੱਢ ਲਵਾਂ। ਪਹਿਲਾਂ ਹੁਣ ਅਸੀਂ ਦੋ ਸਲਾਈਆਂ ਪਲੇਨ ਕੱਢਾਂਗੇ। ਮੈਂ ਕੱਢ ਕੇ ਦਿਖਾਉਣੀ ਤੁਹਾਨੂੰ। ਲਓ ਜੀ, ਆਪਾਂ ਦੋ ਸਲਾਈਆਂ ਕੱਢ ਲਈਆਂ ਉੱਪਰ ਹੋਰ। ਇੱਕ ਸਲਾਈ ਆਪਾਂ ਇੱਧਰ ਨੂੰ ਗਏ, ਇੱਕ ਇੱਧਰ ਨੂੰ ਆਏ। ਅਤੇ ਹੁਣ ਆਪਾਂ ਅੱਗੇ ਇਹੀ ਡਿਜ਼ਾਈਨ ਫੇਰ ਆਹ ਸਟਾਰਟ ਕਰ ਸਕਦੇ ਹਾਂ। ਇੱਕ ਵਾਰੀ ਮੈਂ ਦੱਸ ਦਿੰਦੀ ਤੁਹਾਨੂੰ। ਦੋ ਕੁੰਡੇ ਆਪਾਂ ਉਲਟੇ ਬਣਾਏ, ਇੱਥੇ ਆਪਾਂ ਧਾਗਾ ਪਿੱਛੇ ਕਰਾਂਗੇ, 8 ਕੁੰਡੇ ਫਿਰ ਆਪਾਂ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਕੇ ਦੋ ਕੁੰਡੇ ਆਪਾਂ ਫਿਰ ਉਲਟੇ ਬਣਾਵਾਂਗੇ। ਆਪਾਂ ਸਿਰਫ ਆਹ ਕੁੰਡਾ ਵਧਾਉਣਾ ਹੈ, ਤੇ ਜੇ ਆਪਾਂ ਦੂਜੋਂ ਵਲ ਜਿਹਾ ਪਾਉਂਦੇ ਹਾਂ ਤਾਂ ਗਲੀ ਬਾਹਲੀ ਵੱਡੀ ਹੋ ਜਾਂਦੀ ਹੈ। ਇਸ ਤਰ੍ਹਾਂ ਵਲ ਪਾ ਕੇ ਵੀ ਬਣਾ ਸਕਦੇ ਹਾਂ ਆਪਾਂ। ਧਾਗਾ ਪਿੱਛੇ ਕਰਕੇ 8 ਕੁੰਡੇ ਆਪਾਂ ਫਿਰ ਉਲਟੇ ਬਣਾ ਲਾਂਗੇ। ਧਾਗਾ ਪਿੱਛੇ ਕਰਾਂਗੇ, ਫਿਰ ਦੋ ਕੁੰਡੇ ਉਲਟੇ ਬਣਾ ਲਾਂਗੇ। ਇੱਥੇ ਆਪਾਂ ਕੁੰਡਾ ਫਿਰ ਵਧਾਉਣਾ ਇੱਕ। ਉਲਟੀ ਸਾਈਡ ਤੋਂ ਆਪਾਂ ਬਣਾਵਾਂਗੇ 1, 2, 3 ਕੁੰਡੇ ਆਪਾਂ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, 8 ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਧਾਗਾ ਅੱਗੇ ਕਰਾਂਗੇ ਆਪਣੇ ਵੱਲ, 6 ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਫਿਰ ਧਾਗਾ ਪਿੱਛੇ ਕਰਾਂਗੇ, 8 ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਆਪਣੇ ਵੱਲ ਧਾਗਾ ਕਰਕੇ 4 ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਆਹ ਪੰਜਵਾਂ ਕੁੰਡਾ ਵੀ ਆਪਾਂ ਉਲਟਾ ਬਣਾ ਲਾਂਗੇ। ਅਸੀਂ ਇਸੇ ਤਰ੍ਹਾਂ ਇਹ ਡਿਜ਼ਾਈਨ ਆਪਾਂ ਬਣਾਉਂਦੇ ਜਾਵਾਂਗੇ। ਹੁਣ ਆਪਾਂ ਇੱਥੇ ਵਧਾਵਾਂਗੇ ਕੁੰਡਾ, ਫਿਰ ਕੁੰਡਾ ਵਧਾਵਾਂਗੇ। ਹੁਣ ਆਪਾਂ ਇਹਨੂੰ ਸਿੱਧੀ ਸਿਲਾਈ ਬਣਾ ਲਾਂਗੇ। ਆਹ ਕੁੰਡੇ ਆਪਾਂ ਉਲਟੇ ਬਣਾਵਾਂਗੇ ਦੋ, ਅਤੇ ਬਾਕੀ ਆਪਾਂ ਸਾਰੇ ਸਿੱਧੇ ਬਣਾ ਲਾਂਗੇ। ਇੱਥੇ ਵਧਾਉਣਾ ਜ਼ਰੂਰ ਆਪਾਂ।
ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਇਹਨੂੰ ਪਹਿਲਾਂ ਆਪਾਂ ਸਿੱਧਾ ਬਣਾਵਾਂਗੇ, ਫਿਰ ਆਪਾਂ ਇੱਥੇ ਨੂੰ ਕੁੰਡਾ ਵਧਾਵਾਂਗੇ ਅਗਲੇ ਪਾਸੇ ਕਰਕੇ ਤੇ ਆਪਾਂ ਸਿੱਧੇ ਬਣਾ ਲਵਾਂਗੇ ਕੁੰਡੇ। ਉਲਟੇ ਸਿਲਾਈ ਆਪਾਂ ਜਦੋਂ ਆਵਾਂਗੇ, ਆਪਾਂ ਇਹਨਾਂ ਨੂੰ 8 ਕੁੰਡੇ ਜਿਹੜੇ ਡਬਲ ਵਲ ਪਾ ਕੇ ਬਣਾ ਲਾਂਗੇ। ਫਿਰ ਸਿੱਧੀ ਸਿਲਾਈ ਬਣਾਵਾਂਗੇ ਜਦੋਂ ਆਪਾਂ 8 ਕੁੰਡਿਆਂ ਤੋਂ ਇੱਕ ਕੁੰਡਾ ਬਣਾ ਦਾਂਗੇ। ਇੰਨਾ ਸੌਖਾ ਡਿਜ਼ਾਈਨ ਹੈ ਜੀ। ਹੁਣ ਜੇ ਅਸੀਂ ਇੱਧਰੋਂ ਸਿਲਾਈ ਬਣਾਵਾਂਗੇ ਤਾਂ ਆਹ ਕੁੰਡੇ ਤਾਂ ਅਸੀਂ ਉੱਧਰੋਂ ਉਲਟੇ ਬਣਾ ਲਵਾਂਗੇ ਅਤੇ ਆਹ ਵੀ ਕੁੰਡੇ ਅਸੀਂ ਬਣਾਵਾਂਗੇ ਉਲਟੇ, ਪਰ ਇਹਨਾਂ ਦਾ ਡਬਲ ਵਲ ਪਾ ਕੇ ਬਣਾ ਲਾਂਗੇ 8 ਕੁੰਡੇ। ਕੁੰਡੇ ਸਾਰੇ ਹੀ ਉਲਟੇ ਬਣਨਗੇ, 8 ਕੁੰਡੇ ਡਬਲ ਵਲ ਪਾ ਕੇ ਬਣਾ ਲਵਾਂਗੇ। ਫਿਰ ਅਗਲੀ ਸਿਲਾਈ ਜਦੋਂ ਸਿੱਧੀ ਬਣਾਵਾਂਗੇ ਅਸੀਂ ਤਾਂ ਇਹਨਾਂ 8 ਕੁੰਡਿਆਂ ਦਾ ਇੱਥੇ ਵਲ ਪਾਉਂਦੇ ਹੋਏ ਇੱਕ ਕੁੰਡਾ ਵਧਾਉਂਦੇ ਨਾਲ 8 ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਆਹ ਨੀਚੇ ਵਾਲਾ ਤੁਸੀਂ ਦੇਖਿਆ ਹੀ ਹੈ, ਇਸ ਤਰ੍ਹਾਂ ਹੀ ਬਣਾਉਣਾ। ਬਸ ਆਹੀ ਸਿਲਾਈਆਂ ਅਸੀਂ ਰਿਪੀਟ ਕਰਦੇ ਜਾਵਾਂਗੇ ਤਾਂ ਸਾਡਾ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਆ ਜਾਊਗਾ ਜੀ। ਮੈਂ ਮਲਟੀ ਕਲਰ 'ਚ ਬਣਾਇਆ, ਇਹ 'ਚ ਥੋੜ੍ਹਾ ਜਿਹਾ ਇਸ ਤਰ੍ਹਾਂ ਦਿਖਦਾ, ਪਲੇਨ 'ਚ ਜ਼ਿਆਦਾ ਦਿਖਦਾ, ਉਹ ਮਲਟੀ ਕਲਰ 'ਚ ਵੀ ਬਹੁਤ ਸੋਹਣਾ ਲੱਗਦਾ। ਆਪਾਂ ਨੂੰ ਲੱਗਦਾ ਵੀ ਕੈਮਰੇ 'ਚ ਹੀ ਥੋੜ੍ਹਾ ਜਿਹਾ ਇਸ ਤਰ੍ਹਾਂ ਲੱਗਦਾ, ਵੈਸੇ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਜੀ। ਬੱਚਿਆਂ ਦੀ ਫਰਾਕ ਬਣਾਈ ਹੈ ਗੁੜੀਆ ਵਾਸਤੇ ਤਾਂ ਬਹੁਤ ਸੋਹਣੀ ਲੱਗਦੀ ਹੈ। ਕੋਟੀ ਬਣਾਓ, ਜੈਕਟ ਬਣਾਓ ਆਪਣੇ ਵਾਸਤੇ ਤਾਂ ਡਿਜ਼ਾਈਨ ਬਹੁਤ ਸੋਹਣਾ ਬਣਦਾ ਜੀ। ਅਤੇ ਮੈਂ ਤੁਹਾਨੂੰ ਫਿਰ ਤੋਂ ਕਹਿੰਦੀ ਹਾਂ, ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ। ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਵੀ ਕਰ ਦਿਆ ਕਰੋ, ਜੇ ਕੋਈ ਮੈਥੋਂ ਗਲਤੀ ਹੁੰਦੀ ਹੈ ਤਾਂ ਮੈਨੂੰ ਕਮੈਂਟ ਵੀ ਕਰ ਦਿਆ ਕਰੋ। ਅਤੇ ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਇੱਕ ਮੇਰੀ ਵੀਡੀਓ ਪੂਰੀ ਦੇਖਿਓ ਜੀ। ਪੂਰੀ ਵੀਡੀਓ ਦੇਖਣ 'ਤੇ ਹੀ ਡਿਜ਼ਾਈਨ ਦਾ ਪਤਾ ਲੱਗਦਾ ਆਪਾਂ ਨੂੰ ਵੀ ਕਿਵੇਂ ਬਣਦਾ।